ਸੋ ਸਭ ਤੋਂ ਵੱਡੀ ਜਿਹੜੀ ਇਨਫੋਰਮੇਸ਼ਨ ਹੈ, ਉਹ ਇਹ ਹੈ ਕਿ AIIMS ਦੀ 22 ਡਾਕਟਰਸ, ਅਮਰਿੰਦਰ ਭਾਜੀ ਤੇ ਬਾਕੀ ਸਾਰੇ ਡਾਕਟਰਸ ਨਾਲ ਮੈਂ ਹੁਣੇ ਗੱਲ ਕੀਤੀ, ਮੈਂ ਸਟੋਰੀ ਵੀ ਪਾਈ ਹੈ ਉਹ ਵਾਲੀ। ਉਹ ਰਵਾਨਾ, ਰਵਾਨਾ ਨਹੀਂ, ਹੁਣ ਤਾਂ ਪਹੁੰਚਣ ਵਾਲੇ ਥੋੜ੍ਹੇ ਟਾਈਮ 'ਚ, ਕੱਲ੍ਹ, ਪਰਸੋਂ, ਚੌਥ, 4-5 ਦਿਨ ਸਾਡੇ ਕੋਲ ਨੇ ਉਹ। ਸਾਰਾ ਇੰਤਜ਼ਾਮ ਜਿਹੜਾ ਕਪਿਲ ਸ਼ਰਮਾ ਹੋਣਾਂ ਨੇ ਕੀਤਾ ਤੇ ਅਮਰਿੰਦਰ ਭਾਜੀ ਹੋਣਾਂ ਨੇ ਉਹਨਾਂ ਨੂੰ ਕੋਆਰਡੀਨੇਟ ਕੀਤਾ। ਤੇ ਉਹ ਟੀਮ ਜਿਹੜੀ ਹੈ ਉਹ ਕੱਲ੍ਹ ਅਸੀਂ ਅਜਨਾਲੇ ਰੱਖਾਂਗੇ। ਤੁਹਾਡੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ ਸਵੇਰੇ ਸਵੇਰੇ ਜਾਂ ਅੱਜ ਰਾਤ ਨੂੰ ਕਿ ਕਿੱਥੇ ਕਿੱਥੇ ਅਸੀਂ ਕੈਂਪ ਲਾ ਰਹੇ ਹਾਂ। ਤੇ ਉਹ ਗੁਰਦਾਸਪੁਰ, ਅੰਮ੍ਰਿਤਸਰ ਤੇ ਹੁਣੇ ਨਵਜੋਤ ਹੋਣਾਂ ਨਾਲ ਗੱਲ ਕੀਤੀ ਹੈ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਜੇ ਤੁਸੀਂ ਕਪੂਰਥਲਾ ਵੱਲ ਜਿਹੜੇ ਜਿੱਥੇ ਲੋੜ ਹੈ, ਕਿਉਂਕਿ ਸੀਨੀਅਰ ਡਾਕਟਰਸ ਨੇ ਸਾਰੇ, ਡਾਲਮੀਆ ਸਾਹਿਬ ਤੇ ਸਾਰੇ ਡਾਕਟਰ ਜਿਹੜੇ ਨੇ, ਉਹ ਵੱਡੀ ਟੀਮ ਹੈ ਤੇ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੇਗੀ। ਔਰ ਉਹ ਖੁਦ ਹੀ ਆਏ ਨੇ, ਉਹਨਾਂ ਨੇ ਮਤਲਬ ਸੇਵਾ ਭਾਵਨਾ ਨਾਲ, ਬਹੁਤ ਜ਼ਰੂਰੀ ਵੀ ਹੈ ਖੈਰ। ਐਂਡ ਵੈਟਰਨਰੀ ਡਾਕਟਰ ਜਿਹੜੇ ਅੱਜ ਸਰਵੇ ਕਰ ਰਹੇ, ਅੱਜ ਗੁਰਦਾਸਪੁਰ ਦੇ ਵਿੱਚ ਸੀਗੇ ਸਾਰੇ ਡਾਕਟਰਸ ਜਿਹੜੇ ਹੈਗੇ ਆ ਸਾਡੀ ਟੀਮ ਦੇ ਨਾਲ, Jasbir Jassi ਟੀਮ ਨਾਲ ਵੀ, ਜੇ ਜੇ ਟੀਮ ਦੇ ਨਾਲ ਵੀ ਤੇ ਗਲੋਬਲ ਸਿੱਖਸ ਦੇ ਨਾਲ ਵੀ। ਤੇ ਕਾਫੀ ਸਾਰਾ ਜਿਹੜਾ ਸਮਾਨ ਹੈ, ਇੱਕ ਜਿਹੜੀ ਵੈਟਰਨਰੀ ਡਾਕਟਰ ਦੀ ਟੀਮ ਹੈਗੀ ਆ, ਉਹ ਮਨਦੀਪ ਮੰਨਾ ਹੋਣਾਂ, ਭਾਜੀ ਹੋਣਾਂ ਨਾਲ ਮੈਂ ਟਾਈ ਅਪ ਕਰਾਇਆ ਸੀ ਕਿ ਤੁਸੀਂ ਇੱਥੇ ਸਰਵੇ ਵੀ ਕਰੋ ਤੇ ਕੱਲ੍ਹ ਤੋਂ ਹੋਰ ਡਾਕਟਰਸ ਆ ਰਹੇ ਨੇ ਜਿਹੜੇ ਆ ਕੇ ਸੇਵਾ ਕਰਨਗੇ। ਸੋ ਇਨਫੋਰਮੇਸ਼ਨ ਦਿੰਦੇ ਰਹੋ ਕਿ ਕਿੱਦਾਂ ਕਿੱਥੇ ਕਿੱਥੇ ਲੋੜ ਹੈ, ਬਟ ਥੋੜ੍ਹੀ ਸਾਂਝੀ ਵਾਲੀ ਜਿਹੜੀ ਇਨਫੋਰਮੇਸ਼ਨ ਹੈ, ਇਹ ਨਹੀਂ ਕਿ ਇੱਕ ਇੱਕ ਘਰ ਦੀ ਜਾਂ ਇੱਕ ਇੱਕ ਘਰ ਦੀ ਛੱਤ ਡਿੱਗੀ ਹੈ ਜਾਂ ਇੱਕ ਮੱਝ ਬਿਮਾਰ ਹੈ। ਜਿੱਥੇ ਸਾਰੇ ਜਿਹੜੇ ਡਾਕਟਰ ਦੱਸੋ, ਸਲਾਹ ਕਰੋ ਤੇ ਤੁਹਾਡੇ ਕੋਲ ਅਸੀਂ ਡਾਕਟਰਸ ਭੇਜਾਂਗੇ। ਦਵਾਈਆਂ ਉਹਨਾਂ ਦੇ ਕੋਲ ਨੇ, ਦੂਸਰੇ ਜਿਹੜੇ ਡਾਕਟਰ ਸਾਹਿਬ ਨੇ ਉਹ ਵੀ ਤੇ ਵੈਟਰਨਰੀ ਡਾਕਟਰਸ ਵੀ ਜਿਹੜੇ ਸਾਰੇ ਨੇ। ਸੋ ਪਲੀਜ਼ ਦੱਸੋ। ਇੱਕ ਹੋਰ ਅੰਮ੍ਰਿਤਸਰ ਤੋਂ ਨਵਜੋਤ ਜੀ ਨੇ, ਉਹਨਾਂ ਦੇ ਕੋਲ ਵੈਨਸ ਨੇ ਜਿਹੜੀਆਂ ਰੈਸਕਿਊ ਕਰ ਲੈਂਦੀਆਂ। ਉਹਨਾਂ ਦੇ ਬਾਰੇ ਮੈਂ ਇਨਫੋਰਮੇਸ਼ਨ ਦਵਾਂਗਾ ਸਟੋਰੀ ਦੇ ਵਿੱਚ। ਉਹ ਰੈਸਕਿਊ ਕਰਦੀਆਂ ਜਿਹੜੇ ਐਨੀਮਲਸ ਨੂੰ। ਉਹਨਾਂ ਦੀਆਂ ਟੀਮ ਵੀ ਅੱਜ ਜਿਹੜੀਆਂ ਲੋਕਾਂ ਤੱਕ ਪਹੁੰਚ ਰਹੀਆਂ, ਉਹਦੇ ਵਾਸਤੇ ਮੈਂ ਸਟੋਰੀ ਪਾਵਾਂਗਾ। ਤੁਸੀਂ ਉਹਨਾਂ ਨੂੰ ਕੰਟੈਕਟ ਕਰਿਓ ਤੇ ਉਹ ਤੁਹਾਡੇ ਕੋਈ ਵੀ ਜਾਨਵਰ ਹੈ, ਕਿਸੇ ਦੀ ਲੱਤ ਟੁੱਟੀ ਹੋਈ ਹੈ, ਕਿਸੇ ਦੀ ਕੋਈ ਸੱਟ ਲੱਗੀ ਹੋਈ ਹੈ, ਉਹਨੂੰ ਰੈਸਕਿਊ ਕਰਕੇ ਉੱਥੇ ਲੈ ਕੇ ਆਉਣਗੇ। ਸੋ ਸਤਿ ਸ਼੍ਰੀ ਅਕਾਲ।